ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੱਜਰ ਮੱਝਾਂ ਤੇ ਇੱਕ ਜਿਹੜੀ ਆ ਗਾਂ ਤੁਹਾਨੂੰ ਦਿਖਾਉਣੀ ਆ। ਅੱਗੇ ਜ਼ਿਆਦਾਤਰ ਜ਼ਿਆਦੀਆਂ ਗਾਵਾਂ ਹੀ ਦਿਖਾਈਦੀਆਂ, ਅੱਜ ਵੀਰ ਜੀ ਉਹਨਾਂ ਨੇ ਮੱਝਾਂ ਜਿਹੜੀਆਂ ਇਕੱਠੀਆਂ ਕੀਤੀਆਂ ਵਾ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਮਿਹਰ ਹੈ ਮਹਾਰਾਜ ਦੀ।
ਚਲੋ ਵਧੀਆ, ਮਿਹਰ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਮੱਝਾਂ ਇਕੱਠੀਆਂ ਕਰਤੀਆਂ ਜੀ?
ਹਾਂਜੀ, ਮੱਝਾਂ ਕਰਤੀਆਂ ਜੀ।
ਠੀਕ ਆ।
ਹਾਂਜੀ
ਤੇ ਸ਼ੁਰੂਆਤ ਫਿਰ ਇੱਥੋਂ ਹੀ ਕਰ ਲਈਏ ਆਪਾਂ।
ਹਾਂਜੀ ਹਾਂਜੀ। ਆ ਮਾਰਿਓ ਕੈਮਰਾ। ਇਹ ਵੀਰ ਜੀ ਗਾਂ ਵੇਚਤੀ ਏ।
ਅੱਛਾ, ਇੱਕ ਵੇਚਤੀ ਆ।
ਹਾਂਜੀ ਹਾਂਜੀ, ਵੇਚੀ ਹੈ ਗਾਂ। ਇਹ ਵੀਡੀਓ 'ਚ ਪੈਣੀ ਸੀ ਗਾਂ, ਦੇਤੀ ਗਾਂ।
ਅੱਛਾ, ਠੀਕ ਆ, ਇਹਦਾ ਸੌਦਾ ਹੋ ਗਿਆ ਸਾਰਾ ਕੁਝ।
ਹਾਂਜੀ,
ਸੌਦਾ ਹੋਇਆ ਤੁਹਾਡੇ ਇੱਥੇ ਖਲੋਤਿਆਂ ਖਲੋਤਿਆਂ ਹੀ।
ਠੀਕ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਲੈ ਲਈ ਵੀਰ ਜੀ ਫਿਰ ਗਾਂ? ਪਸੰਦ ਪੂਰੀ ਫਿਰ? ਠੀਕ ਆ। ਤੇ ਲਾਗੋਂ ਆਏ ਕਿਤੇ ਕਿ ਦੂਰੋਂ ਆਏ ਜੀ?
ਹਾਂਜੀ, ਅਜਨਾਲੇ ਤੋਂ।
ਅੱਛਾ, ਅਜਨਾਲਿਓਂ ਆਏ ਜੀ। ਠੀਕ ਹੈ। ਤੇ ਗਾਂ ਫਿਰ ਆ ਵੱਛੀ ਵਾਲੀ ਗਾਂ ਜਿਹੜੀ ਵੀਰ ਜੀ ਉਹਨਾਂ ਨੇ ਲੈ ਲਈ ਆ। ਚਲੋ ਫਿਰ ਮੁਬਾਰਕਾਂ ਹੋਣ ਤੁਹਾਨੂੰ ਫਿਰ।
ਮਾਤਾ ਤੁਹਾਨੂੰ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਫਿਰ ਆਪਾਂ ਹੁਣ ਮੱਝਾਂ ਦਿਖਾਈਏ। ਤੇ ਆ ਨੀਲੀ ਦੀ ਮੱਝ ਆ ਤੇ ਮਗਰ ਨੀਲੀ ਦਾ ਕੱਟਾ ਆ।
ਨੀਲੀ ਦਾ ਵੀਰ ਜੀ ਕੱਟਾ ਮਗਰ। ਪਰ ਕੋ ਵੀਰ ਭਰਾ ਕੱਟਾ ਤਿਆਰ ਕਰ ਲੂਗਾ ਨਾ ਮਗਰ, ਮੈਨੂੰ ਪਤਾ ਇਹ ਵੀ ਨਜ਼ਾਰੇ ਦੇ ਜੂਗਾ ਕੱਟਾ।
ਤੇ ਇੱਕ ਹਾਂਜੀ, ਅੱਛਾ,
ਪਿਓਰ ਜਾਤ ਬਰੀਡ ਚ ਕੱਟਾ ਵੇਖੋ, ਪਿਓਰ ਨੀਲੀ ਦਾ ਕੱਟਾ ਜੀ। ਆਹ ਵੇਖੋ, ਪਿਓਰ ਨੀਲੀ ਦਾ ਵਿੱਚ ਹੀ ਕੱਟਾ।
ਠੀਕ ਆ।
ਹਾਂਜੀ, ਤੇ ਮੱਝ ਵੀ ਪਿਓਰ ਨੀਲੀ ਦੀ ਜੀ।
ਤੇ ਠੀਕ ਆ।
ਹਾਂਜੀ, ਇਹ ਦਿੰਦੀ ਵੀਰ ਜੀ ਆਪ ਵੀ ਵੇਖ ਲਓ ਨੀਲੀ ਦੀ ਜੇ, ਤੇ ਬੱਚੇ ਵੀ ਨੀਲੀ ਦੇ ਦਿੰਦੀ ਜੇ।
ਕਿੰਨਾ ਜੇ ਇਹਦੇ ਕੋਲ ਦੁੱਧ? ਹਾਂਜੀ, ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਵਿੱਚ ਇਹਦੇ ਕੋਲ ਪੱਕਾ ਪੱਕਾ ਜਿਹੜਾ ਉਹਨਾਂ ਦੇ ਘਰੋਂ ਆਪਾਂ ਚੁੱਕ ਲੈਂਦਾ, ਦਸ ਕਿਲੋ ਚੁੱਕ ਲੈਂਦਾ।
ਅੱਛਾ
ਹੁਣ ਦੁੱਧ ਹੋਊਗਾ ਨੌ ਕਿਲੋ, ਪਰ ਆਪਾਂ ਅੱਠ ਕਿਲੋ ਚੋ ਕੇ ਦਾਂਗੇ, ਕਿਉਂਕਿ ਦਿਹਾੜੀ ਡੰਗਰ ਡੰਗਰ ਓਪਰਾ ਵੀ ਕਰਦਾ ਵਾ।
ਅੱਛਾ,
ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇ ਇਹਦੇ ਇੱਧਰਲੇ ਪਾਸੇ ਥਣ ਤਿੰਨ ਜੇ,
ਹਾਂਜੀ, ਤਿੰਨ ਜੇ ਉਹ ਮ- ਨਾਲ ਮਾੜਾ ਜਿਹਾ ਸਰੂ ਜੇ ਆ ਦੂਜਾ ਥਣ ਜੇ ਨਾਲ ਉਤਰਾ ਛਾਂਗ ਜੀ ਨਹੀਂ ਲੱਗੀ ਹੁੰਦੀ ਮੜੀ।
ਇੱਕ ਇੱਕ ਨਾਲ ਗਿਫਟ ਦੇ ਦੇਣਾ ਥਣ ਫਰੀ ਤੇ।
ਹਾਂਜੀ, ਗਿਫਟ ਦੇ ਦੇਣਾ ਪੰਜ ਥਣ ਜੀ।
ਠੀਕ ਹੈ, ਇਹਦੇ ਪੰਜ ਥਣ ਜੇ ਇਹਦੇ, ਉਸ ਹਿਸਾਬ ਨਾਲ ਵੇਖ ਲਏ।
ਹਾਂਜੀ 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 ਹਾਂਜੀ
ਬਾਕੀ ਸੈਂਟਰ 'ਚ ਹੀ ਗਿਆ।
ਹਾਂਜੀ, ਸੈਂਟਰ 'ਚ ਜੀ ਨਾਲ ਹੋਵੇ ਥਣ ਤੇ ਫੇਰ ਹੁੰਦੀ ਗੱਲ, ਬਾਕੀ ਸੈਂਟਰ 'ਚ।
ਹੂੰ ਹਾਂਜੀ। ਤੇ ਬਾਕੀ ਆ ਬੱਚਾ ਵੀ ਆਪਣੀ ਕੋਈ ਸਮਝਣਾ ਵੇਖ ਲਏ ਕਿੰਨੇ ਚਿਰ ਦਾ ਵਾ।
ਹਾਂਜੀ,
ਤੇ ਖੋਲੋ ਵੀ ਜੀ, ਤੋਰ ਦਈਏ ਫਿਰ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਮੌਕੇ ਤੇ ਚਵਾ ਦਾਂਗੇ। ਬਾਕੀ ਨੀਲੀ ਦੀ ਮੱਝ ਆ ਤੇ ਨੀਲੀ ਦਾ ਹੀ ਕੱਟਾ ਮਗਰ।
ਬਾਕੀ ਵੀਰ ਜੀ ਨੀਲੀ ਦੀ ਨਾ ਮਹੀਂ ਦੀ ਨਾ ਵੀਰਾਂ ਦੀ ਡਿਮਾਂਡ ਬਹੁਤ ਜ਼ਿਆਦੀ ਆ।
ਠੀਕ ਆ।
ਹਾਂਜੀ, ਤੇ ਬਾਕੀ ਵੱਡੀ ਮੈਂ ਆ।
ਉਤਰਾ ਥਣਾ ਦਾ ਸਾਈਜ਼ ਗੈਪ ਇਹਦਾ ਚੰਗਾ।
ਚੰਗਾ ਵੀਰ ਜੀ, ਪਸਮਾ ਕੇ ਧਾਰਾਂ ਮਰਵਾ ਦਿੰਦੇ ਆ। ਇਹ ਵੀ ਚੰਗਾ ਥਣ ਕੱਢਦੀ ਹੈ। ਕੱਦ ਕਾਠ ਵਿੱਚ ਹੀ ਬਹੁਤ ਜ਼ਿਆਦਾ ਆ ਵੇਖੋ। ਬਾਕੀ ਕੱਦ ਵੇਖੋ ਵੀਰ ਜੀ।
ਠੀਕ ਆ ਜੀ,
ਹਾਂਜੀ ਹਾਂਜੀ, ਬਾਕੀ ਕੁੰਡੀ ਆ। ਹਾਂਜੀ, ਸਿੰਗੀ ਬਹੁਤ ਨਿੱਕੀ ਨਿੱਕੀ ਲੱਗੀ ਆ।
ਲੈ ਜਾ ਲੈ ਜਾ।
ਹਾਂਜੀ ਹਾਂਜੀ,
ਬਾਕੀ ਕੱਦ ਇਹਦਾ ਚੰਗਾ ਵਾ ਤਰਾ।
ਬਾਕੀ ਆ ਵੇਖੋ, ਪਤਲੀ ਪਤਲੀ ਧਾਰੀ ਆਉਂਦੀ ਆ ਉੱਤੋਂ। ਆਹ ਵੇਖੋ, ਪਤਲੀ ਪਤਲੀ ਧਾਰੀ ਆਉਂਦੀ ਆ, ਚਾਰੇ ਪੈਰ ਚਿੱਟੇ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ, ਬਾਕੀ ਹਵਾਨੇ ਦੀ ਵੇਖੋ ਕੰਜ ਬਣਾਵਟ ਆ, ਜਾਂ ਐਚ ਐਫ ਗਾਵਾਂ ਦਾ ਹੁੰਦਾ।
ਹਾਂਜੀ,
ਬਾਕੀ ਠੰਡੀ ਬੜੀ ਵੀਰ ਜੀ।
ਕਿੰਨਾ ਇਹਦਾ ਮੁੱਲ?
ਮਾੜਾ ਵੀਰ ਜੀ ਬੱਚਾ ਲਵਾ ਕੇ ਧਾਰਾਂ ਮਰਵਾ ਦਈਏ।
ਦਿਖਾ ਦੋ ਫਿਰ। ਆ ਜਿਹੜਾ ਕੱਟਾ ਛੱਡਤਾ ਵੀਰ ਜੀ ਉਹਨਾਂ ਨੇ,
ਵੇਖੋ ਵੀਰ ਜੀ ਥਣਾਂ ਦਾ ਸਾਈਜ਼ ਵੇਖੋ।
ਆ ਥਣ ਦੇਖ ਸਕਦੇ,
ਹਾਂਜੀ, ਥਣ ਥੁਣ ਬਹੁਤ ਸੋਹਣਾ ਕੱਢਦੀ ਪਸਮ ਕੇ।
ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ, ਤੇ ਪਿਛਲੇ ਥਣਾਂ ਦਾ ਵੀ ਦਿਖਾ ਦੋ ਵੀਰ ਜੀ ਚਵਾ।
ਚਵਾ ਬੜਾ ਵੀਰ ਜੀ ਪੋਲਾ ਆ ਵੇਖੋ।
ਠੀਕ ਹੈ,
ਹਾਂਜੀ, ਆ ਵੇਖੋ ਵੀਰ ਜੀ, ਚਵਾ ਬੜਾ ਪੋਲਾ।
ਤੇ ਚਲੋ ਫਿਰ ਦੱਸੀਏ ਫਿਰ ਮੁੱਲ ਇਹਦਾ ਆਪਾਂ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ ਕੁ ਜਾਇਜ਼ ਕਰ ਦੇਣਾ ਅੱਜ।
ਹਾਂਜੀ, ਉਹ ਤੇ ਵੀਰਾਂ ਨੇ ਵੀਰ ਜੀ ਇੱਕ ਲੱਖ ਤੇ ਦਸ ਹਜ਼ਾਰ ਦੀ ਲਿਆਂਦੀ ਪਿਛਲੇ ਸੂਏ, ਐਤਕੀ ਦੂਜਾ ਸੂਆ ਸੂਈ ਆ।
ਅੱਛਾ ਅੱਛਾ
ਹਾਂਜੀ, ਇਹ ਵੀ ਸਾਂਭੀ ਨਹੀਂ, ਉਹਦਾ ਤਾਂ ਪਲੀ ਬਹੁਤ ਜ਼ਿਆਦਾ ਸੀ ਝੋਟੀ ਦੇ।
ਅੱਛਾ,
ਹਾਂਜੀ, ਉਹਦਾ ਵਜਨ ਬਹੁਤ ਜ਼ਿਆਦਾ ਸੀ ਤੇ।
ਠੀਕ ਆ।
ਹਾਂਜੀ ਹਾਂਜੀ, ਹੁਣ ਤੇ ਆਪਾਂ ਜਾਇਜ਼ ਹੀ ਕਰ ਦਈਏ।
ਕਿੰਨੇ ਦੀ?
ਇਹ ਵੀ ਵੀਰ ਜੀ ਕੋਈ ਵੀਰ ਭਰਾ ਲੈ ਜਾਊਗਾ ਤੇ ਚਲੋ ਉਹਦੀ ਬਰੀਡ ਬਣ ਜੂਗੀ, ਗਾਂਹ ਕੋਈ ਚੰਗਾ ਟੀਕਾ ਲਵਾ ਲੂਗਾ ਇਹਨੂੰ, ਤੇ ਇਹ ਵੀ ਚੰਗਾ ਚੰਗਾ ਬੱਚਾ ਮਗਰ ਤਿਆਰ ਫੇਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਕੱਟਾ ਵੀਰ ਜੀ ਜ਼ਿਆਦਾ ਬਰੀਡ ਚ ਬਹੁਤ ਆ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ। ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪਝੱਤਰ ਹਜ਼ਾਰ ਕਰਾਈ ਜਾਓ, ਅਠਾਹਠ ਹਜ਼ਾਰ ਦੀ ਮਹੀਂ ਦੇ ਦਾਂਗੇ।
ਅਠਾਹਠ ਹਜ਼ਾਰ ਦੀ।
ਹਾਂਜੀ, ਬਾਕੀ ਦੇ ਵੀਰ ਜੀ ਅਸੀਂ ਜ਼ਿਆਦਾ ਬਰੀਡ ਦਾ ਮੁੱਲ ਦੇ ਲੈਣ।
ਬਾਕੀ ਕਰ ਦੋਗੇ ਮੌਕੇ ਤੇ ਮਾਨਤਨ। ਚਲੋ ਕੋਈ ਫੋਨ ਲਾਵੇ ਇੱਕ ਵਾਰੀ,
ਹਾਂਜੀ, ਫੋਨ ਲਾਵੇ ਮੌਕੇ ਤੇ ਮਾਨ ਤਾਨ ਖੁੱਲੇ ਹੋਣਗੇ। ਬਾਕੀ ਵੇਖੋ ਵੀਰ ਜੀ ਥਣ ਵੇਖੋ ਕੱਢਿਆ ਮਹੀਂ ਨੇ, ਆਹ ਵੇਖੋ।
ਮੋੜਨਾ ਨਹੀਂ ਕਿਸੇ ਨੇ। ਆਹ ਦੇਖ ਸਕਦੇ।
ਹਾਂਜੀ, ਬਾਕੀ ਠੰਡੀ ਬੜੀ ਹੈ ਵੀਰ ਜੀ, ਲਾਇਆ ਕਿ ਨਹੀਂ ਗੋਠ ਗੋਠ ਤੇ ਥਣ।
ਠੀਕ ਠੀਕ ਹੈ।
ਹਾਂਜੀ ਹਾਂਜੀ, ਮਾੜਾ ਮਾਰ ਦਿਓ ਥੱਲੇ ਕੈਮਰਾ।
ਹਾਂਜੀ ਹਾਂਜੀ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸ
ਬਾਕੀ ਵੀਰ ਜੀ ਆਈ ਥੋੜੀ ਜੀ ਨਾ ਘੱਟ ਸਾਂਭ ਵਾਲੇ ਘਰੋਂ ਆ, ਕੋਈ ਵੀਰ ਚੰਗੀ ਜਾ ਕੇ ਸਾਂਭ ਲੂਗਾ, ਦੁੱਧ ਨੇ ਦਸ ਕਿਲੋ ਹੀ ਚਵਾਈ ਜਾਣਾ।
ਅੱਛਾ,
ਇੱਕ ਇਹ ਵੀ ਪੱਠੇ ਨਹੀਂ ਹੈਗੇ, ਥੋੜੀ ਗਰਮੀ ਆ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ ਦੱਸੀਏ ਇਹਦੇ ਬਾਰੇ ਹੁਣ।
ਇਹਨੂੰ ਵੀ ਜੀ ਅੱਜ ਦਸ ਦਿਨ ਸੂਈ ਨੂੰ ਹੋਏ ਜੇ, ਰਾਤੀ ਮੈਲਾ ਮਾਰਨ ਦੀ ਝੋਟੀ।
ਅੱਛਾ ਅੱਛਾ,
ਹਾਂਜੀ ਹਾਂਜੀ, ਮੈਲਾ ਦਈ ਹੈ ਮਾਰਨ ਜੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਵਿੱਚ ਜੀ ਦੁੱਧ ਪੱਕਾ ਜਿਹੜਾ ਨੌ ਕਿਲੋ, ਪਰ ਆਪਾਂ ਇਹਦੇ ਥੱਲੇ ਵੀ ਅੱਠ ਕਿਲੋ ਚੋ ਕੇ ਦਵਾਂਗੇ।
ਅੱਛਾ, ਤੇ ਇਹਦੇ ਤੇ ਵੱਧ ਵੀ ਜਾਊਗੀ ਦੁੱਧ ਹੁਣ?
ਹਾਂਜੀ ਹਾਂਜੀ। ਇਹਦੇ ਵਾਜੇ ਵਧਣਾ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦਸ ਕਿਲੋ ਚਵਾਈ ਜਾਊਗੀ, ਕੋਈ ਸੇਵਾ ਸੇਵਾ ਵੱਧ ਵਾਲਾ ਵੀਰ ਲੈ ਜਾਊਗਾ ਤੇ ਚੰਗਾ ਚ ਚੰਗੀ ਚਵਾਈ ਜਾਊ।
ਚਲੋ ਇੰਨਾ ਚਵਾਈ ਜਾਵੇ, ਨੌ ਦਸ ਕਿਲੋ ਇਹੋ ਜਿਹੇ ਮੌਸਮ 'ਚ ਬੜਾ ਹੁੰਦਾ ਜੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਮੌਸਮ ਦੇ ਹਿਸਾਬ ਨਾਲ ਹੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਜੀ ਕੱਟਾ ਜੇ, ਕੱਟੇ ਜੇ।
ਅਜੇ ਕੱਟਿਆਂ ਵਾਲੀਆਂ ਇਕੱਠੀਆਂ ਕਰ ਲਈਆਂ ਸਾਰੀਆਂ।
ਹਾਂਜੀ, ਕੱਟੇ ਜੇ। ਬਾਕੀ ਵੇਖੋ ਵੀਰ ਜੀ ਲੱਗਾ ਕਿ ਨਹੀਂ ਵਲੈਤ ਨਾਲ ਗਾਂ ਵਾਂਗ ਹਵਾਨਾ ਥੱਲੇ। ਬਾਕੀ ਵੀਰ ਜੀ ਮਈਆਂ ਦੋਵੇਂ ਦੁੱਧ ਵਾਲੀਆਂ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਕੁੰਡੀਆਂ ਚੂਰ ਆ ਮਈਆਂ ਦੋਵੇਂ ਹੀ। ਆਹ ਵੇਖੋ।
ਲੈ ਜਾ। ਕੱਦ ਕਾਠ ਇਹਦਾ ਵੀ ਜਿਹੜਾ ਚਲੋ ਠੀਕ ਆ।
ਹਾਂਜੀ ਹਾਂਜੀ।
ਬਾਕੀ ਸੂਈਆਂ ਸਵਾਈਆਂ ਵਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਬਾਕੀ ਥੱਲਿਓਂ ਸਫਾਈ ਚ ਜਿੰਨੀ ਵੀ ਆ।
ਬਾਕੀ ਵੀਰ ਜੀ ਜਿੰਨੀ ਵੀ ਹੈਗੀ ਥੱਲਿਓਂ ਸਾਫ਼ ਆ ਮਈ। ਹਾਂਜੀ, ਆਹ ਵੇਖੋ ਵੀਰ ਜੀ। ਹਾਂਜੀ,
ਤੇ ਇਹਦਾ ਮੁੱਲ ਫਿਰ ਜਾਇਜ਼ ਜਿਹਾ ਕਰੀਏ।
ਇਹ ਤਾਂ ਜੈ ਜੈ ਕਰ ਦਈਏ, ਜੈ ਜੀ ਫਿਰ ਕਰ ਦਿੰਦੇ, ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਪਤਾ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਇਹੋ ਜਿਹੀ ਮਹੀਂ ਪਝੱਤਰ ਹਜ਼ਾਰ ਦੀ ਆਉਂਦੀ ਆ, ਪਰ ਵੀਰ ਜੀ ਮਾੜਾ ਜਿਹਾ ਨਾ ਥੋੜਾ ਜਿਹਾ ਨਾ ਬੱਚੇ ਤੋਂ ਨਾ ਨਾਲ ਭਾੜਾ ਮੰਗਦੀ ਆ ਇਹ ਮਹੀਂ।
ਹਾਂਜੀ। ਅੱਛਾ, ਠੀਕ।
ਹਾਂਜੀ, ਬਾਕੀ ਦਿਹਾੜੀ ਡੰਗ ਟੀਕਾ ਵੀ ਲਵਾ ਸਕਦੀ ਜੀ।
ਅੱਛਾ।
ਬਾਕੀ ਸੂਈ ਸੱਜਰ ਮਾਲ ਉਹਨਾਂ ਕੋਲ ਜ਼ਿਆਦਾ ਸੀ, ਇਹ ਕਿਤੇ ਜਦੋਂ ਮਹੀਂ ਸੂਈ ਬੱਚਾ ਕਿਤੇ ਪਿੱਛੇ ਪਿਆ ਰਿਹਾ।
ਅੱਛਾ। ਅੱਛਾ।
ਹਾਂਜੀ, ਥੋੜੀ ਜਿਹੀ ਉੱਤ ਕੜੋਤ ਹੋਈ ਬੱਚੇ ਤੋਂ, ਹਾਂ ਮਾੜਾ ਜਿਹਾ ਜੰਜ ਭੁੱਲੀ ਜੀ ਹੁੰਦੀ ਆ, ਇੰਨਾ ਵੀ ਨਹੀਂ, ਇਹ ਨਹੀਂ ਵੀ ਬੱਚੇ ਨੂੰ ਲੱਤ ਮਾਰ ਕੇ ਤੇ ਉਹ ਉੱਥੇ ਸੁੱਟੂਗੀ।
ਥੋੜਾ ਕੁ ਬੱਚਾ ਭੁੱਲੀ, ਮਤਲਬ ਬੱਚਾ ਭੁੱਲੀ ਆ। ਅੱਛਾ।
ਮਾੜਾ ਜਿਹਾ ਬੱਚਾ ਚੁੰਗਦਾ ਵਾ, ਮਾੜਾ ਜਿਹਾ ਜੰਜ ਡੰਗਰ ਪੈਰ ਜਿਹਾ ਪੁੱਟਦਾ ਉਂਝ ਕਰਦੀ।
ਨਹੀਂ ਮਿਲਦੀ ਬੱਚੇ ਦੇ ਕਿਸ ਤਰ੍ਹਾਂ?
ਮੈਂ ਨਾ ਬੱਚੇ ਤੇ ਮਿਲਦੀ ਮਾੜਾ ਜਿਹਾ, ਪਰ ਭਾੜਾ ਪਾਉਣਾ ਪੈਂਦਾ ਜੀ।
ਅੱਛਾ, ਗਾੜੀ ਭਾੜਾ ਪਾਉਣਾ ਪੈਂਦਾ ਵਾ।
ਹਾਂਜੀ, ਭਾੜਾ ਪਾਉਣਾ ਪੈਂਦਾ।
ਬੱਚਾ ਭਲਾ ਲੈ ਗਈ, ਬੱਚਾ ਭਲਾ।
ਇਹ ਵੀ ਮਾੜਾ ਜਿਹਾ ਭਾੜਾ ਪਾ ਦਿਓ ਤੇ ਇਹ ਵੀ ਰਮਾਨ ਨਾਲ ਪਸਮ ਪੈਂਦੀ ਉਹਨਾਂ ਦੇ ਘਰ।
ਅੱਛਾ।
ਤੇ ਰਾਤੀ ਮੈਂ ਮਾੜਾ ਜਿਹਾ ਟੀਕਾ ਲਾਇਆ ਜੀ ਵੀਰ ਜੀ, ਕਿਉਂਕਿ ਸਾਨੂੰ ਛੇਤੀ ਹੁੰਦੀ ਹੈ ਵੀ ਪਸਮੇ ਜਗ੍ਹਾ ਕੰਮ ਨਿਬੜੇ।
ਅੱਛਾ।
ਹਾਂਜੀ, ਇਹ ਵੀ ਕੋਈ ਘਰ ਵਾਲਾ ਵੀਰ ਲੈ ਜਾਊਗਾ ਤੇ ਉਹਨੇ ਰਮਾਨ ਨਾਲ ਸੈੱਟ ਹੋ ਜਾਣੀ ਆ।
ਹਾਂਜੀ ਹਾਂਜੀ।
ਕਈ ਤੇ ਵੀਰ ਭਰਾ ਦਿੰਦੇ ਕੋਈ ਗੱਲ ਨਹੀਂ, ਬੱਚੇ ਨੂੰ ਅਸੀਂ ਕੀ ਕਹਿਣਾ।
ਠੀਕ ਹੈ।
ਬਾਕੀ ਮਹੀਂ ਵੀਰ ਜੀ ਸੱਜਰ ਸੂਈ ਮੈਲਾ ਮਾਰੂਗੀ ਅਗਲੇ ਦੇ ਘਰ ਜਾ ਕੇ।
ਹਾਂਜੀ ਹਾਂਜੀ। ਬਾਕੀ ਇਹ ਵੀ ਚਲੋ ਪਹਾੜੇ ਤੇ ਲੱਗ ਜੇ ਸੱਜਰ ਮੱਝ, ਗਾਂ ਬੱਚਾ ਮਾਰੀ ਵੀ ਜਾਵੇ ਤੇ ਕੋਈ ਏਡੀ ਦਿੱਕਤ ਨਹੀਂ ਹੁੰਦੀ।
ਹਾਂ ਹਾਂਜੀ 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 ਹਾਂਜੀ। ਬਾਕੀ ਵੀਰ ਜੀ ਗਾੜੀ ਗੂੜੀ ਵੇਖੋ ਮਹੀਂ ਦੀ ਕੰਜ ਚੰਗੀ ਆ, ਮਿਲਕ ਵੇਨ ਵੇਖੋ ਕਿੱਡੀ ਚੰਗੀ ਲੱਗੀ ਆ।
ਠੀਕ।
ਬਾਕੀ ਮਹੀਂ ਵੀਰ ਜੀ ਦੁੱਧ ਵਾਲੀ ਆ।
ਤੇ ਇਹਦਾ ਮੁੱਲ ਫਿਰ?
ਬਾਕੀ ਵੀਰ ਜੀ ਪੂਰਾ ਬੱਚਾ ਆਇਆ, ਪੂਰੀ ਇੱਕ ਦੋ ਦਿਨਾਂ 'ਚ ਸਾਡੇ ਕੋਲ ਬੱਚੇ ਤੇ ਆ ਜਾਣੀ ਆ ਮਹੀਂ ਰਮਾਨ ਨਾਲ।
ਠੀਕ ਆ।
ਇਹ ਵੀ ਉਹਨਾਂ ਗਜਾਈ ਇੰਜ ਆ, ਕਈ ਵੀਰ ਭਰਾ ਹੁੰਦੇ ਆ ਵੀ ਪਹਾੜੇ ਤੇ ਲਾ ਲੈਂਦੇ ਡੰਗਰ, ਤੇ ਉਸ ਹਿਸਾਬ ਨਾਲ ਡੰਗਰ ਗਿੱਜ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਹੁਣ ਵੀਰ ਜੀ ਦਿਹਾੜੀ ਡੰਗ ਸਾਡੇ ਕੋਲ ਪਹਾੜੇ ਤੇ ਲੱਗ ਗਈ ਤੇ ਅਸੀਂ ਵੇਚ ਦੇਣੀ ਆ ਮਹੀਂ ਅਠਾਹਠ ਹਜ਼ਾਰ ਦੀ,
ਹੁਣ ਕਿੰਨੇ ਦੀ ਵੇਚ ਦੇਣੀ ਹੈ?
ਹੁਣ ਦੇ ਦਈਏ ਇਕਾਹਠ ਹਜ਼ਾਰ ਦੀ ਪੂਰੇ ਦੀ ਫਿਰ।
ਇਕਾਹਠ ਹਜ਼ਾਰ ਦੀ।
ਹਾਂਜੀ, ਸੱਠ ਤੇ ਇੱਕ ਦੀ ਦੇ ਦਈਏ ਪੂਰੇ ਦੀ, ਇਕਾਹਠ ਦੀ।
ਮੌਕੇ ਚਲੋ ਮੌਕੇ ਤੇ ਕਰ ਦੋਗੇ ਹੋਰ।
ਮੌਕੇ ਤੇ ਮਾਨ ਤਾਨ ਖੁੱਲੇ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ, ਫੋਨ ਲਾਵੇ ਇੱਕ ਵਾਰੀ ਹਨਾ ਕੋਈ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਮਈਆਂ ਦੁੱਧ ਵਾਲੀਆਂ ਤੇ ਇਹ ਵੀ ਸਾਂਭਣ ਵਾਲੀਆਂ, ਇਹ ਵੀਰ ਜੀ ਵੇਗੀ ਆ।
ਹੁਣੇ। ਅੱਛਾ, ਇਹ ਵਿਕੀ ਆ।
ਹਾਂਜੀ, ਇਹ ਵੇਗੀ ਆ।
ਠੀਕ ਆ।
ਹਾਂਜੀ ਹਾਂਜੀ
ਵੱਡੀ ਮੱਝ ਪਹਿਲਾਂ ਹੀ ਵੇਚਤੀ ਜੇ।
ਹਾਂਜੀ ਹਾਂਜੀ।
ਆ ਵੇਖ ਲਓ, ਵੱਡੀਆਂ ਵਾਂਗ ਵੀਰ ਜੀ ਬਣੀ ਜੀ ਉਤਰਾ।
ਆ ਦੇਖ ਸਕਦੇ। ਤੇ ਇਹ
ਆ ਵੇਖ ਲਓ ਥੱਲੇ ਪਿੱਛੇ ਬਹਾਨਾ ਬੁਨਾ ਵੇਖ ਲਓ।
ਬਾਕੀ ਹਵਾਨਾ ਵੇਖੋ ਵੀਰ ਜੀ ਇਹਦਾ।
ਇਹ ਜਿਹੜੀ ਆਉਣ ਤੋਂ ਪਹਿਲਾਂ ਹੀ ਜਿਹੜੀ ਵੇਗੀ ਆ।
ਹਾਂਜੀ
ਤੇ ਹੁਣ ਇੱਕ ਗਾਂ ਹੀ ਜਿਹੜੀ ਰਹਿ ਗਈ ਆ, ਇਹ ਵੀ ਤੁਹਾਨੂੰ ਦਿਖਾ ਦਈਏ। ਇਹਦੇ ਮਗਰ ਜਿਹੜੀ ਵੱਛੀ ਆ, ਵੱਛੀ ਵੀ ਪਿਆਰੀ ਆ ਇਹਦੇ ਮਗਰ। ਦੁੱਧ ਤੇ ਚੰਗਾ ਛੱਡਿਆ ਵੱਛੀ ਨੂੰ।
ਹਾਂਜੀ ਹਾਂਜੀ।
ਦੱਸੀਏ ਵੀਰ ਜੀ ਇਹਦੇ ਬਾਰੇ।
ਇਹਦੇ ਕੋਲ ਵੀਰ ਜੀ ਦੁੱਧ ਤੇ ਬਾਰਾਂ ਕਿਲੋ ਉੱਪਰ, ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦਾਂਗੇ, ਆਪਾਂ ਘਰ ਆਪਣੇ ਘਰੋਂ ਲੀਟਰ ਮਾਰ ਕੇ ਚੋ ਕੇ ਦਾਂਗੇ।
ਅੱਛਾ।
ਇਹ ਵੀਰ ਜੀ ਵੱਛੀ ਚੌਗੀ ਹੈ, ਛਿੱਗੀ ਵਾਲਾ ਦੰਦ ਤੋੜ ਲਿਆ ਇਹਨੇ ਹੁਣ।
ਅੱਛਾ।
ਹਾਂਜੀ, ਚੌਗੀ ਹੋਊਗੀ, ਛਿੱਗੀ ਵਾਲਾ ਤੋੜ ਲਿਆ ਇਹਨੇ ਦੰਦ।
ਸੂਆ ਪਹਿਲਾਂ
ਸੂਆ ਪਹਿਲਾ ਸੂਆ ਸੂਈ ਜੀ ਅਰਕੀ।
ਤੋਰੋ ਹਾਂ ਫਿਰ ਇਹਨੂੰ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵਾ।
ਬਾਕੀ
ਗਰਮੀਆਂ 'ਚ ਚੋਣ ਵਾਲੀ ਗਾਂ ਵਾ, ਗਰਮੀ ਝੱਲਣ ਵਾਲੀ ਆ ਜਿਹੜੀ।
ਬਾਕੀ ਇਹਦੀ ਹਾਈਟ ਹੂਈਟ ਵੇਖੋ ਕਿੱਡੀ ਵਧੀਆ।
ਹਾਈਟ ਲੈਂਥ ਇਹਦੀ ਚੰਗੀ।
ਹਾਂਜੀ,
ਚਲੋ
ਬਾਕੀ ਜਿੰਨੀ ਵੀ ਹੈਗੀ ਭਲੀ ਝੋਲੀ ਆ
ਥੋੜਾ ਜਿਹਾ ਵੀਰ ਜੀ ਆਪਾਂ ਨੂੰ ਬਾਈ ਵਿਖਾਉਂਦੀ ਜੇ।
ਵੀਰ ਜੀ, ਇੱਕ ਧਾਰ ਦਾ ਵੀ ਜਿਹੜਾ ਨਾ, ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ।
ਅੱਛਾ ਠੀਕ
ਹਾਂਜੀ, ਕੋਈ ਦੋ ਡੰਗ ਮੇਰਾ ਭਰਾ ਚੋ ਕੇ ਖੜੇ। ਆਹ ਵੇਖੋ ਵੀਰ ਜੀ, ਛਿੱਗੀ ਦਾ ਦੰਦ ਤੋੜ ਲਿਆ।
ਆ ਆ ਦੇਖ ਸਕਦੇ।
ਹਾਂਜੀ, ਛਿੱਗੀ ਹੋਣ ਦਈ ਆ।
ਠੀਕ ਹੈ ਜੀ, ਚਾਰ ਦੰਦ ਚ ਭਾਵੇਂ ਗਿਣ ਲੇ,
ਹਾਂਜੀ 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 ਆਹ ਵੇਖੋ ਕੰਨੀਆਂ, ਕੰਨੀ ਉਸ ਤਰ੍ਹਾਂ ਖਲੋਤੀ ਆ।
ਇੱਕ ਕੰਨੀ ਉਤਰਾਂ ਹੀ ਖਲੋਤੀ ਤੇ ਇੱਧਰ ਜੇ ਦੰਦ ਹੁਣ ਤੋੜਤਾ।
ਹਾਂਜੀ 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 ਮੈਂ ਨਾ ਇੱਕ ਧਾਰ ਦਾ ਵੀ ਵੀਰ ਜੀ ਫਰਕ ਹੋਊਗਾ ਨਾ, ਕੋਈ ਵੱਛੀ ਇੱਥੇ ਹੀ ਰਹਿਣ ਦੇ।
ਠੀਕ ਆ, ਠੀਕ ਆ। ਬਾਕੀ ਕਈ ਵਾਰੀ ਕਈ ਪਸ਼ੂ ਉਤਰਾਂ ਬਾਈ ਵਿਖਾਉਂਦੇ ਆ। ਬਾਕੀ ਸੂਈ ਸਵਾਈ ਆਪਣੀ ਚਵਾਈ ਕਰਕੇ ਲੈ ਜਾ।
ਇੱਕ ਬੰਨੇ ਡੰਗਰ ਬੈਠਾ ਹੁੰਦਾ ਵਾ, ਰਾਤ ਇਹ ਵੀ ਹੋ ਜਾਂਦਾ।
ਹਾਂਜੀ ਹਾਂਜੀ। ਬਾਕੀ ਬਿਲਕੁਲ ਕੰਪੈਕਟ ਹਵਾਨੇ ਦੀ ਆ, ਨਿੱਗਰ ਹਵਾਨੇ ਦੀ ਮਾਲਕ ਆ ਜਿਹੜੀ।
ਬਾਕੀ ਠੰਡੀ ਬਹੁਤ ਹੈ ਵੀਰ ਜੀ।
ਹਾਂਜੀ, ਕਿੰਨਾ ਇਹਦਾ ਫਿਰ ਮੁੱਲ ਰੱਖਣਾ ਆਪਾਂ?
ਬਾਕੀ ਕੋਈ ਵੀਰ ਭਰਾ ਹੈ ਨਾ ਆਖੇ ਵੀ ਮੰਨ ਲਓ, ਮਾਰਿਓ ਮੜਿਆ ਥੱਲੇ ਕੈਮਰਾ, ਇਹ ਨਾ ਕੋਈ ਆਖੇ ਵੀ ਥਣ ਛੋਟਾ ਐ, ਥਣ ਪੂਰਾ ਲੰਮਾ ਕੱਢੂਗੀ, ਐਡਾ ਐਡਾ ਥਣ ਕੱਢੂਗੀ।
ਹਾਂਜੀ ਠੀਕ ਹੈ।
ਹਾਂਜੀ, ਪੂਰਾ ਲੰਮਾ ਥਣ ਬਣਾਉਗੀ, ਫਲਾ ਮਾਰੂਗੀ।
ਆ ਥਾਣੇ ਤੇ ਚੰਗੀ ਤਰ੍ਹਾਂ ਲਾਗੇ ਤਾਂ ਦੇਖ ਸਕਦੇ ਜੀ।
ਹਾਂਜੀ ਹਾਂਜੀ ਪੂਰੇ ਵੀਰ ਜੀ ਮੁੱਠੋਂ ਬਾਹਰ ਪੂਰੀ ਚਵਾਈ ਬਣੂਗੀ। ਹਾਂਜੀ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ
ਦੱਸ ਦਈਏ ਇਹਦਾ ਮੁੱਲ ਕਿੰਨਾ?
ਵੀਰ ਜੀ। ਤੁਹਾਨੂੰ ਪਤਾ ਵੀ ਆਪਾਂ ਵੀ ਚਲੋ ਹੁਣ ਆਈ ਆ, ਰਾਤ ਦੀ ਆਈ ਆ, ਤੇ ਇਹ ਤਾਂ ਸਾਨੂੰ ਹੁੰਦਾ ਵੀ ਚਲੋ ਹਜ਼ਾਰ ਪੰਜ ਸੌ ਮਾਲ ਨੇ ਦਿੱਤਾ ਤੇ ਗਾਂਹ ਗਿਆ।
ਹਾਂਜੀ।
ਵੀਰ ਜੀ ਇਹ ਬੱਤੀ ਹਜ਼ਾਰ ਦੇ ਦਾਂਗੇ, ਮੁੱਲ ਕਰਨ ਨੂੰ ਭਾਵੇਂ ਪੈਂਤੀ ਹਜ਼ਾਰ ਕਰੀ ਜਾਈਏ।
ਅੱਛਾ,
ਦੁੱਧ ਗਿਆਰਾਂ ਕਿਲੋ ਆਪਾਂ ਲੀਟਰ ਮਾਰ ਕੇ ਦਾਂਗੇ, ਮੈਂ ਨਾ ਚਵਾ ਕੇ ਦਾਂਗੇ।
ਜਿਹੜਾ ਘਰੋਂ ਚਵਾ ਦੋਗੇ।
ਇਹ ਵੀ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਲੈ ਜਾਊਗਾ ਨਾ, ਤੇ ਦੁੱਧ ਇਹਨੇ ਤੇਰਾਂ ਚੌਦਾਂ ਕਿਲੋ ਹੀ ਕਰ ਜਾਣਾ।
ਹਾਂਜੀ ਠੀਕ ਆ।
ਹਾਂਜੀ, ਬਾਕੀ ਵੀਰ ਜੀ ਪਲੀ ਪੁਲੀ ਆ, ਬੋਡੀ weight ਚ ਚੰਗੀ ਆ।
ਬਾਕੀ ਇਹ ਕਿ ਚਲੋ ਆਪਣੀ ਕੋਈ ਇੱਥੇ ਤਸੱਲੀ ਕਰਕੇ ਆਪਣੀ ਵੇਚ ਚਾਖ ਕੇ ਆਪਣੀ ਸਮਝਣਾ ਖੜੇ।
ਹਾਂ, ਤਸੱਲੀ ਕਰਕੇ ਵੀਰ ਜੀ ਖੜੇ। ਹਾਂਜੀ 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 ਹਾਂਜੀ
ਤਿੰਨ ਤੁਹਾਨੂੰ ਦਿਖਾਈਆਂ, ਤਿੰਨੇ ਸੂਈਆਂ ਸਵਾਈਆਂ ਆਪਣੀ ਚਵਾਈ ਕਰਕੇ।
ਬਾਕੀ ਵੀਰ ਜੀ ਕੋਈ ਜੋੜਾ ਜਿਹੜਾ ਲੈ ਜਾਊਗਾ ਤੇ ਮਾਨ ਤਾਨ ਖੁੱਲੇ ਕਰ ਦਾਂਗੇ।
ਠੀਕ ਹੈ ਜੀ।